ਇਨਸਾਨ ਜੋ ਕੁਝ ਖਾਂਦਾ ਨਾ, ਕਿਉਂਕਿ ਸ਼ੇਰਾਂ ਵਰਗੇ ਸੂਰਮਿਆਂ ਦੇ ਢਿੱਡ ਸੁੱਕ ਕੇ ਲੱਕ ਨਾਲ ਲੱਗੇ, ਉਹ ਪਿੰਜਰ ਬਣੇ ਖੜੇ ਸਨ। ਜੋ ਕੁਝ ਬੰਦਾ ਖਾਂਦਾ ਉਹਦੇ ਸਿਰ ਤੇ ਹੀ ਮਾਸਪੇਸ਼ੀਆਂ ਕਾਇਮ ਰਹਿੰਦੀਆਂ ਨੇ। ਜਦੋਂ ਭੁੱਖਾ ਰਹਿੰਦਾ ਨਾ ਇਨਸਾਨ ਪਿੰਜਰ ਬਣ ਜਾਂਦਾ, ਪਿੰਜਰ। ਇਹ ਵੀ ਇਸੇ ਤਰ੍ਹਾਂ ਪਿੰਜਰ ਬਣੇ ਸਨ। ਸਾਧ ਸੰਗਤ ਜੀ, ਜਿਨ੍ਹਾਂ ਦੀ ਤਲਵਾਰ ਮੂਹਰੇ ਕੋਈ ਨਹੀਂ ਸੀ ਨਾ ਠਹਿਰਦਾ, ਅੱਜ ਉਹਨਾਂ ਨੂੰ ਭੁੱਖ ਨੇ ਮਾਰ ਲਿਆ, ਪਰ ਸਾਧ ਸੰਗਤ ਜੀ ਉਹ ਗੋਡੇ ਟੇਕਣ ਵਾਸਤੇ ਤਿਆਰ ਨਹੀਂ ਸਰਕਾਰ ਦੇ ਅੱਗੇ। ਉਸ ਵੇਲੇ ਬਾਬਾ ਬਨੋਦ ਸਿੰਘ ਵੀ ਜਥੇਦਾਰ ਸੀ। ਉਹਨੇ ਬੇਨਤੀ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਨੂੰ, ਕਹਿੰਦਾ ਵੀ ਸਾਨੂੰ ਕਿਲਾ ਛੱਡ ਕੇ ਦੁਸ਼ਮਣਾਂ ਨੂੰ ਚੀਰ ਕੇ ਨਿਕਲਣਾ ਚਾਹੀਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਇੱਥੇ ਅਸੀਂ ਮਹਿਫੂਜ਼ ਹਾਂ, ਕਿਉਂਕਿ ਦੁਸ਼ਮਣ ਨੇ ਮਿੱਟੀ ਪਾ ਕੇ ਲਿਆ ਲਿਆ ਕੇ ਖੋਤਿਆਂ ਨਾਲ ਮਿੱਟੀ ਇੱਕ ਉੱਚੀ ਤੁਸੀਂ ਉਸਾਰ ਲਈ ਸੀ, ਉਹਦੇ ਤੇ ਖਲੋ ਕੇ ਕਿਲੇ ਦੇ ਵਿੱਚ ਸਿੰਘਾਂ ਤੇ ਵਾਰ ਕਰਦੇ ਸਨ, ਪਰ ਸਿੰਘ ਹਿੰਮਤ ਹਾਰਨ ਵਾਲੇ ਨਹੀਂ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਇਸ ਗੜ੍ਹੀ ਦੇ ਵਿੱਚ ਮਹਿਫੂਜ਼ ਹਾਂ ਅਸੀਂ। ਉਹਨੇ ਕਿਹਾ ਨਹੀਂ, ਇਹ ਇਨਸਾਨ ਦੀ ਇੱਕ ਕਮਜ਼ੋਰੀ ਹੈ, ਕਈ ਵਾਰ ਜਿਹੜੀ ਜਿਹੜੀ ਗੱਲ ਕਹਿ ਦੇਵੇ ਭਾਵੇਂ ਝੂਠਾ ਹੀ ਹੋਵੇ ਉਹਦੇ ਤੇ ਖੜ ਜਾਂਦਾ ਹੈ, ਕਿਉਂਕਿ ਆਪਣੇ ਵਕਾਰ ਦਾ ਸਵਾਲ ਸਮਝਦਾ ਹੈ। ਉਹ ਕਹਿੰਦਾ ਜੋ ਮੈਂ ਕਿਹਾ ਉਹ ਸਹੀ ਹੈ ਤੇ ਜਿਹੜਾ ਦੂਜੇ ਨੇ ਕਿਹਾ ਉਹ ਗਲਤ ਹੈ। ਇੱਥੇ ਖੜ ਜਾਂਦਾ ਕਈ ਵਾਰ ਔਰ ਮੰਨਣ ਵਾਸਤੇ ਤਿਆਰ ਨਹੀਂ ਹੁੰਦਾ। ਇਹੋ ਹੀ ਕਾਰਨ ਤਤਕਾਰ ਦਾ ਸਵਾਲ ਬਣਦਾ। ਉਹ ਕਹਿੰਦਾ ਮੇਰੀ ਗੱਲ ਕਹੀ ਇਹਨੇ ਕਿਵੇਂ ਕੱਟਤੀ। ਸਾਧ ਸੰਗਤ ਜੀ, ਜਦੋਂ ਬੰਦਾ ਇੱਥੇ ਆਉਂਦਾ ਉਹ ਹਉਮੈ ਤੇ ਹੰਕਾਰ ਬੰਦੇ ਦੇ ਵਿੱਚ ਬੋਲਦਾ ਹੈ। ਬਾਬੇ ਬਨੋਦ ਸਿੰਘ ਨੇ ਕਿਹਾ, ਪੰਜਾਂ ਪਿਆਰਿਆਂ ਦੇ ਵਿੱਚੋਂ ਸੀ, ਕਲਗੀਧਰ ਦਸ਼ਮੇਸ਼ ਪਿਤਾ ਵੱਲੋਂ ਉਹ ਆਏ ਸੀ। ਇਹ ਦੋ ਪਿਓ ਪੁੱਤ ਸੀ, ਬਾਬਾ ਕਾਹਨ ਸਿੰਘ ਇਹਦਾ ਪੁੱਤਰ ਸੀ ਬਾਬਾ ਬਨੋਦ ਸਿੰਘ ਦਾ। ਇਹ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਅੰਸ਼ ਬੰਸ਼ ਵਿੱਚੋਂ ਸਨ। ਤਰੇੜ ਸਾਹਿਬਜ਼ਾਦੇ ਕਹਿ ਕੇ ਇਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਨਹੀਂ ਬਾਬਾ ਬਨੋਦ ਸਿੰਘ ਜੀ, ਇਹ ਸਮਾਂ ਅਨੁਕੂਲ ਨਹੀਂ। ਇਹ ਦੋਵੇਂ ਆਪਸ ਦੇ ਵਿੱਚ ਬਹਿਸ ਹੋਈ, ਤਲਵਾਰਾਂ ਕੱਢ ਲਈਆਂ। ਜਦੋਂ ਕਿਰਪਾਨਾਂ ਕੱਢੀਆਂ ਨਾ, ਉਸ ਵੇਲੇ ਛਾਲ ਮਾਰ ਕੇ ਬਾਬਾ ਕਾਹਨ ਸਿੰਘ ਵਿੱਚ ਆਇਆ, ਜੋ ਬਾਬਾ ਬਨੋਦ ਸਿੰਘ ਦਾ ਪੁੱਤਰ ਸੀ। ਉਹ ਕਹਿੰਦਾ ਜੇ ਤੁਹਾਡੀ ਤਲਵਾਰ ਹੀ ਚੱਲਣੀ ਹੈ, ਆਪਣਿਆਂ ਦੇ ਚੱਲਣੀ ਹੈ, ਤੇ ਮੇਰੇ ਤੇ ਚਲਾਓ ਤੇ ਆਪਣੀ ਪਿਆਸ ਬੁਝਾ ਲਓ ਜਿਹੜੀ ਤਲਵਾਰ ਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਤਲਵਾਰ ਨੀਵੀਂ ਹੋਈ, ਬਾਬਾ ਬਨੋਦ ਸਿੰਘ ਦੀ ਵੀ ਨੀਵੀਂ ਹੋਈ। ਉਹ ਕਹਿਣ ਲੱਗੇ ਇੱਥੇ ਵੇਖੋ, ਇੱਕ ਬੰਨੇ ਪਿਓ ਵਿੱਚ ਵਿਰੋਧ ਵਿੱਚ ਖੜਾ ਤੇ ਪੁੱਤਰ ਆਣ ਕੇ ਵਿੱਚ ਖੜ ਜਾਂਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਕਾਹਨ ਸਿੰਘ ਨੂੰ ਕਹਿੰਦਾ, ਬਾਬਾ ਕਾਹਨ ਸਿੰਘ, ਜਿਹੜਾ ਵੀ ਫੈਸਲਾ ਤੂੰ ਕਰ ਦੇਂਗਾ ਮਨਜ਼ੂਰ ਹੈ। ਉਹਨੂੰ ਪਤਾ ਸੀ ਇਹ ਸਿੱਖ ਹੈ, ਨਹੀਂ ਤੇ ਪੁੱਤਰ ਤੇ ਫੈਸਲਾ ਬਾਬਾ ਬੰਦਾ ਸਿੰਘ ਬਹਾਦਰ ਕਿਵੇਂ ਛੱਡਦਾ। ਉਸ ਵੇਲੇ ਬਾਬਾ ਕਾਹਨ ਸਿੰਘ ਨੇ ਕਿਹਾ, ਬਾਬਾ ਬੰਦਾ ਸਿੰਘ ਬਹਾਦਰ ਜੀ, ਜੇ ਪਿਤਾ ਜੀ ਜਾਣਾ ਚਾਹੁੰਦੇ ਨੇ ਤੇ ਇਹਨਾਂ ਨੂੰ ਜਾਣ ਦਈਏ, ਇਹਨਾਂ ਨੂੰ ਨਾ ਰੋਕੀਏ, ਪਰ ਅਸੀਂ ਇਹ ਹਵੇਲੀ ਨੂੰ ਛੱਡ ਕੇ ਨਹੀਂ ਜਾਵਾਂਗੇ। ਬਾਬਾ ਬਨੋਦ ਸਿੰਘ ਕਿਸੇ ਤਰੀਕੇ ਦੇ ਨਾਲ ਉੱਥੋਂ ਨਿਕਲਿਆ, ਪਰ ਸਾਧ ਸੰਗਤ ਜੀ, ਅਬਦੁਲ ਸਮਦ ਖਾਨ ਦਲੇਰੇ ਜੰਗ ਨੇ ਇੱਕ ਚਿੱਠੀ ਲਿਖੀ ਹੈ। ਉਹ ਡਰੇ ਪਏ ਸਨ। ਰੋਜ਼ ਬਾਦਸ਼ਾਹ ਪੁੱਛਦਾ ਸੀ ਵੀ ਮੁੱਠੀ ਭਰ ਸਿੱਖ ਨੇ ਤੇ ਤੁਸੀਂ ਉਹਨਾਂ ਨੂੰ ਫੜ ਕਿਉਂ ਨਹੀਂ ਸਕੇ? ਇੱਕ ਲੱਖ ਫੌਜ ਸਾਰੇ ਭਾਰਤ ਦੀ ਧਰਤੀ ਦੀ ਲੱਗੀ ਹੈ ਤੇ ਥੋੜੇ ਕੁ ਬੰਦੇ ਨੇ, ਰੋਜ਼ ਚਿੱਠੀਆਂ ਆਉਂਦੀਆਂ ਸੀ। ਇੱਧਰ ਬਾਹਰ ਡਰੇ ਪਏ ਸਨ। ਉਹਨਾਂ ਦਿਨਾਂ ਵਿੱਚ ਵੀ ਮੀਂਹ ਪਿਆ, ਕਹਿੰਦੇ ਮੀਂਹ ਬੜਾ ਪਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਪਵਾਇਆ। ਬਾਹਰ ਮੌਲਵੀ ਲਿਆ ਕੇ ਪਾਏ ਸਨ ਵੀ ਤੁਸੀਂ ਇੱਥੇ ਮੰਤਰ ਪੜ੍ਹੋ ਤੇ ਕਲਮੇ ਪੜ੍ਹੋ। ਉਹ ਡਰਦੇ ਸਨ। ਉਹ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਕਿਤੇ ਜਾਨਵਰ ਉੱਥੇ ਕਿਤੇ ਇੱਧਰ ਉੱਧਰ ਜਾਂਦਾ, ਕੋਈ ਬਿੱਲੀ ਉੱਥੋਂ ਨਿਕਲਦੀ, ਉਹਨੂੰ ਮਾਰਨ ਵਾਸਤੇ ਦੌੜਦੇ ਵੀ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਹੀ ਬਿੱਲੀ ਬਣ ਕੇ ਨਾ ਨਿਕਲ ਜੇ, ਬਾਬਾ ਬੰਦਾ ਸਿੰਘ ਬਹਾਦਰ ਕੋਈ ਪੰਛੀ ਬਣ ਕੇ ਨਾ ਉੱਡ ਜਾਵੇ। ਇਹ ਉਹਨਾਂ ਦੇ ਮਨ ਦੇ ਖਿਆਲ ਸੀ। ਉਹ ਡਰੇ ਪਏ ਸਨ, ਅੱਗੇ ਹੋ ਕੇ ਵੀ ਹਮਲਾ ਨਹੀਂ ਸੀ ਕਰਦੇ। ਕਹਿੰਦੇ ਉਹ ਇੱਕ ਬੜਾ ਤਕੜਾ ਜਾਦੂਗਰ ਹੈ, ਉਹਨਾਂ ਦੇ ਮਨ ਵਿੱਚ ਵਹਿਮ ਸੀ। ਕਹਿੰਦੇ ਉਹ ਜੋ ਕੁਝ ਪਰਲੋਂ ਵੀ ਲਿਆ ਸਕਦਾ ਤੇ ਮੌਲਵੀ ਉਹ ਉਹਨਾਂ ਜਦੋਂ ਇੱਥੋਂ ਤੁਰੇ ਉਦੋਂ ਹੀ ਅੱਗੇ ਮੌਲਵੀ ਲਾ ਲਏ ਸੀ ਵੀ ਤੁਸੀਂ ਕਲਮੇ ਪੜ੍ਹਦੇ ਜਾਣਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹ ਚਿੱਠੀ ਮਿਲੀ। ਉਹਨਾਂ ਕਿਹਾ ਵੀ ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਵੇਖ ਕੇ ਚਿੱਠੀ ਪੜ੍ਹ ਕੇ ਹੱਸਿਆ। ਅਬਦੁਲ ਸਮਦ ਖਾਨ ਨੇ ਜਿਹੜੀ ਚਿੱਠੀ ਗੜ੍ਹੀ ਦੇ ਅੰਦਰ ਪਹੁੰਚਾਈ ਹੈ, ਉਹ ਜਿਹੜੀ ਗੜ੍ਹੀ ਉਹ ਪੱਕੀ ਹਵੇਲੀ ਸੀ, ਜਿਵੇਂ ਚਮਕੌਰ ਦੀ ਹਵੇਲੀ ਆ, ਉਹ ਇੱਕ ਕੱਚੀ ਹਵੇਲੀ ਸੀ। ਕਈ ਸਾਡੇ ਵੀਰ ਨਾ ਨਵੇਂ ਇਤਿਹਾਸਕਾਰ ਬਣੇ ਆ, ਉਹ ਕਹਿੰਦੇ ਉਹ ਇੱਕ ਕਿਲ੍ਹਾ ਸੀ। ਉਹ ਕਿਲ੍ਹਾ ਨਹੀਂ ਸੀ, ਉਹ ਇੱਕ ਡੰਗਰਾਂ ਵਾਲੀ ਪੁਰਾਣੀ ਕੱਚੀ ਹਵੇਲੀ ਸੀ। ਪਰ ਇਹ ਜਿਹੜੀ ਹਵੇਲੀ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਗੁਰਦਾਸ ਨੰਗਲ ਦੀ ਇਹ ਪੱਕੀ ਹਵੇਲੀ ਸੀ, ਕੰਧਾਂ ਮਜ਼ਬੂਤ ਸਨ। ਬਾਬਾ ਬੰਦਾ ਸਿੰਘ ਬਹਾਦਰ ਉਸ ਗੜ੍ਹੀ ਦੇ ਅੰਦਰ ਸੀ, ਬਾਹਰ ਦੁਸ਼ਮਣਾਂ ਨੂੰ ਹੱਥਾਂ ਪੈਰਾਂ ਦੀ ਪਈ ਸੀ ਤੇ ਚਿੱਠੀ ਬਾਬਾ ਬੰਦਾ ਸਿੰਘ ਬਹਾਦਰ ਨੇ ਪੜ੍ਹੀ ਤੇ ਹੱਸਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਵੇਖਿਆ, ਖਾਫੀ ਖਾਨ ਲਿਖਦਾ ਹੈ, ਸਿੱਖ ਕਮਜ਼ੋਰ ਹੋਏ ਚੁੱਕੇ ਸਨ, ਉਹਨਾਂ ਨੂੰ ਹੈਜ਼ਾ ਹੋ ਗਿਆ ਉਹਨਾਂ ਦਿਨਾਂ ਵਿੱਚ। ਬਾਬਾ ਬੰਦਾ ਸਿੰਘ ਬਹਾਦਰ ਨੇ ਵੇਖਿਆ, ਜਦੋਂ ਮੁਸੀਬਤ ਆਉਂਦੀ ਹੈ, ਮੁਸੀਬਤ ਤੇ ਮੁਸੀਬਤ ਆਉਂਦੀ ਹੈ। ਭਾਵੇਂ ਉਹ ਭੁੱਖ ਦੇ ਨਾਲ ਲੜ ਰਹੇ ਸਨ, ਉਹ ਚਿੱਠੀ ਪਹੁੰਚੀ, ਬਾਬਾ ਬੰਦਾ ਸਿੰਘ ਬਹਾਦਰ ਨੇ ਵੇਖਿਆ, ਉਹਨਾਂ ਕਿਹਾ ਇਹ ਦੁਸ਼ਮਣ ਨੇ ਆਪਣੇ ਧਰਮ ਨੂੰ ਜ਼ਾਮਨ ਕਹਿ ਕੇ ਗੱਲ ਕਹੀ ਹੈ, ਪਰ ਇਹ ਕਦੇ ਵੀ ਆਪਣੇ ਇਖਲਾਕ ਦੇ ਪੂਰੇ ਨਹੀਂ। ਇਹਨਾਂ ਕਲਗੀਧਰ ਦਸ਼ਮੇਸ਼ ਪਿਤਾ ਨੂੰ ਵੀ ਚਿੱਠੀ ਲਿਖੀ ਸੀ ਤੇ ਕਸਮਾਂ ਖਾਧੀਆਂ ਸਨ। ਔਰ ਹੁਣ ਉਦੋਂ ਸੰਨ ਸਤਾਰਾਂ ਸੌ ਚਾਰ ਸੀ, ਦਸੰਬਰ ਦਾ ਮਹੀਨਾ ਸੀ। ਹੁਣ ਦਸੰਬਰ ਦਾ ਮਹੀਨਾ ਸੰਨ ਸਤਾਰਾਂ ਸੌ ਪੰਦਰਾਂ, ਪੂਰੇ ਹੀ ਨੌ ਸਾਲਾਂ ਬਾਅਦ ਹਕੂਮਤ ਉਹ ਚਾਲ ਚੱਲ ਰਹੀ ਹੈ। ਸਿੱਖਾਂ ਨੇ ਬੇਨਤੀ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਦੀ ਛੱਡਦੀ ਹੈ ਕਿਲਾ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਖੋਲ ਦਿਓ ਕਿਲੇ ਦਾ ਦਰਵਾਜ਼ਾ, ਅਸੀਂ ਲੋਕਾਂ ਨੂੰ ਦੱਸ ਦਿਆਂਗੇ ਅਸੀਂ ਤੇ ਸ਼ਹੀਦ ਹੋਣਾ, ਅੰਦਰ ਵੀ ਸ਼ਹੀਦ ਹੋਣਾ ਤੇ ਅਸੀਂ ਬਾਹਰ ਜਾ ਕੇ ਵੀ ਸ਼ਹੀਦ ਹੋਣਾ। ਇੱਕ ਗੱਲ ਕਹੀ ਸੀ ਬਾਬਾ ਵਿਨੋਦ ਸਿੰਘ ਨੇ, ਮੈਂ ਆਪ ਦੀ ਸੇਵਾ ਵਿੱਚ ਬਹੁਤਾ ਲੰਬਾ ਲੈਕਚਰ ਨਾ ਕਰਾਂ, ਆਪ ਦੀ ਸੇਵਾ ਵਿੱਚ ਕਬਿੱਤ ਕੁਹਾਰਿਆ ਸਰਵਣ ਕਰਿਓ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਗੱਲ ਕਹੀ ਸੀ ਬਾਬਾ ਵਿਨੋਦ ਸਿੰਘ, ਕਹਿੰਦਾ ਤੂੰ ਸਾਧ ਸੀ ਤੇ ਸਰਕਾਰ ਕੀ ਹਾਲ ਕਰਦੀ ਹੈ ਤੂੰ ਜਾਣਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਜਦੋਂ ਸਾਧ ਸੀ ਉਦੋਂ ਹੀ ਸਾਧ ਸੀ, ਹੁਣ ਮੈਂ ਕਲਗੀਧਰ ਦਸ਼ਮੇਸ਼ ਪਿਤਾ ਦਾ ਅੰਮ੍ਰਿਤਧਾਰੀ ਸਿੰਘ ਹਾਂ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਖੋਲ ਦਿਓ ਗੜ੍ਹੀ ਦਾ ਦਰਵਾਜ਼ਾ। ਖੁੱਲ ਗਿਆ ਗੜ੍ਹੀ ਦਾ ਦਰਵਾਜ਼ਾ। ਜਿਹੜੇ ਕਹਿੰਦੇ ਸੀ ਕੁਛ ਨਹੀਂ ਕਵਾਂਗੇ, ਅੱਜ ਤਲਵਾਰਾਂ ਸੂਤ ਕੇ ਗਲ ਪੈ ਗਏ। ਜਿਹੜੇ ਸਿੰਘ ਸਹਿਕਦੇ ਸਨ ਉਹਨਾਂ ਗੜ੍ਹੀ ਦੀ ਤਲਾਸ਼ੀ ਲਈ, ਹਥਿਆਰ ਜਿਹੜੇ ਨੇੜੇ ਦੇ ਸੀ ਉਹ ਲਏ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੇ ਸਿੰਘ ਸਹਿਕ ਤਲਾਸ਼ੀ ਲਈ ਵੀ ਮਾਇਆ ਨਹੀਂ ਮਿਲੀ। ਜਿਹੜਾ ਪੈਸਾ ਸੀ ਬਾਬਾ ਬੰਦਾ ਸਿੰਘ ਬਹਾਦਰ, ਉਹ ਕਹਿੰਦੇ ਨੇ ਸ਼ਹਿਰਾਂ ਦੇ ਸ਼ਹਿਰ ਲੁੱਟੇ, ਉਹ ਪੈਸੇ ਲੈ ਕਿੱਥੇ ਗਿਆ? ਜੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਰਵਾਣਿਆਂ ਨੂੰ ਲੁੱਟਿਆ ਨਾ, ਉਹ ਪੈਸੇ ਗਰੀਬਾਂ 'ਚ ਵੰਡ ਦਿੱਤੇ, ਇੱਕ ਪੈਸਾ ਵੀ ਕੋਲ ਨਹੀਂ ਰੱਖਿਆ। ਉਹ ਜਿਹੜੇ ਸਿੰਘ ਸਹਿਕਦੇ ਸੀ ਉਹਨਾਂ ਦੇ ਪੇਟ ਚੀਰੇ, ਉਹਨਾਂ ਕਿਹਾ ਵੀ ਕਿਤੇ ਇਹਦੇ ਵਿੱਚ ਹੀ ਮਾਇਆ ਨਾ ਲੁਕਾਤੀ ਹੋਵੇ। ਇਹ ਖਾਫੀ ਖਾਨ ਲਿਖਦਾ ਹੈ। ਔਰ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੰਘਾਂ ਦੇ ਸਿਰ ਵੱਢ ਕੇ ਟੰਗ ਕੇ ਨੇਜਿਆਂ ਤੇ ਤੱਕਿਓ ਸਾਧ ਸੰਗਤ ਜੀ, ਉਹ ਤਸਵੀਰ ਲਾਹੌਰ ਨੂੰ ਚਾਲੇ ਪਾਏ। ਆਪ ਦੀ ਸੇਵਾ ਵਿੱਚ ਢਾਡੀ ਜਥਾ ਅਬਦੁਲ ਸਮਦ ਖਾਨ ਜਿੱਤ ਦੇ ਨਗਾਰੇ ਵਜਾਉਂਦਾ ਹੋਇਆ, ਜਿਸ ਕਦਰ ਉਹ ਜਲੂਸ ਗਿਆਨੀ ਜੀ ਲਿਖਦੇ ਨੇ, ਔਰ ਸਾਧ ਸੰਗਤ ਜੀ ਸਿੰਘਾਂ ਦਾ ਜਲੂਸ ਵੇਖਣ ਵਾਸਤੇ ਲਾਹੌਰ ਦੇ ਲੋਕ ਲਾਹੌਰ ਦੀਆਂ ਗਲੀਆਂ ਵਿੱਚ ਪਹੁੰਚੇ। ਉਹ ਸਾਰੀ ਤਸਵੀਰ ਆਪ ਦੀ ਸੇਵਾ ਵਿੱਚ ਸ਼ਮਸ਼ੇਰ ਸਿੰਘ ਮਿਸ਼ਰਪੁਰ ਦਾ ਢਾਡੀ ਜਥਾ, ਢਾਡੀ ਭਾਈ ਬਲਕਾਰ ਸਿੰਘ ਜੀ, ਢਾਡੀ ਭਾਈ ਸਤਨਾਮ ਸਿੰਘ ਜੀ ਸਰੰਗੀ ਮਾਸਟਰ ਔਰ ਢਾਡੀ ਸ਼ਮਸ਼ੇਰ ਸਿੰਘ ਜੀ ਆਪ ਲਹਿਰੀ ਆਪ ਦੀ ਸੇਵਾ ਵਿੱਚ ਇਉਂ ਵੇਲੇ ਕਰ ਰਹੇ ਨੇ।
ਕੌਮ ਦੇ ਸ਼ਹੀਦਾਂ ਹੋ, ਕੌਮ ਦੇ ਸ਼ਹੀਦਾਂ ਦਾ ਜਲੂਸ ਚਲਾ ਜਾ ਰਿਹਾ ਸੀ, ਕੌਮ ਦੇ ਸ਼ਹੀਦਾਂ।
ਕੌਮ ਦੇ ਸ਼ਹੀਦਾਂ ਦਾ ਜਲੂਸ ਚਲਾ ਜਾ ਰਿਹਾ ਸੀ, ਤਿੰਨ ਕੁ ਹਜ਼ਾਰ ਹੋ, ਤਿੰਨ ਕੁ ਹਜ਼ਾਰ ਸਿਰ ਨੇਦੀ ਟੰਗਵਾਇਆ ਹੋਇਆ ਕੌਮ ਦੇ ਸ਼ਹੀਦਾਂ। ਹੱਥਾਂ ਨੂੰ ਜੰਜੀਰਾਂ ਗਲ ਤੋਕ ਪੈਰੀ ਬੇੜੀਆਂ ਸੀ। ਹੱਥਾਂ ਨੂੰ ਜੰਜੀਰਾਂ ਗਲ ਤੋਕ ਪੈਰੀ ਬੇੜੀਆਂ ਸੀ। ਬੰਦਾ ਸਿੰਘ ਕੈਦ ਹੋ, ਬੰਦਾ ਸਿੰਘ ਕੈਦ ਕਰ ਹਾਥੀ ਤੇ ਬਿਠਾਇਆ ਹੋਇਆ ਕੌਮ ਦੇ ਸ਼ਹੀਦਾਂ।
ਕਲਗੀ ਦਾ ਨਾਮ ਸੁਣ ਕੰਬਦੀ ਸੀ ਬਾਦਸ਼ਾਹੀ। ਕਲਗੀ ਦਾ ਨਾਮ ਸੁਣ ਕੰਬਦੀ ਸੀ ਬਾਦਸ਼ਾਹੀ। ਅੱਜ ਉਹ ਸ਼ੇਰ ਹੋ, ਅੱਜ ਉਹ ਸ਼ੇਰ ਫੜ ਪਿੰਜਰੇ ਚ ਪਾਇਆ ਹੋਇਆ ਕੌਮ ਦੇ ਸ਼ਹੀਦਾਂ। ਮਰਦ ਅਜ਼ਮਾਏ ਜਾਣੇ ਔਕੜਾਂ ਚ ਸੀਤਲ ਜੀ। ਮਰਦ ਅਜ਼ਮਾਏ ਜਾਣੇ ਔਕੜਾਂ ਚ ਸੀਤਲ ਜੀ। ਡੋਲਿਆ ਨ ਸਿੱਖ ਹੋ, ਡੋਲਿਆ ਨ ਕਦੇ ਮੌਤ ਮੂੰਹ ਆਇਆ ਹੋਇਆ ਕੌਮ ਦੇ ਸ਼ਹੀਦਾਂ, ਕੌਮ ਦੇ ਸ਼ਹੀਦਾਂ, ਕੌਮ ਦੇ ਸ਼ਹੀਦਾਂ ਹੋ।
ਸਾਰੀ ਸੰਗਤ ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜੀ ਚੋਂ ਗ੍ਰਿਫਤਾਰ ਕਰਕੇ ਹਾਥੀ ਉੱਤੇ ਇੱਕ ਪਿੰਜਰੇ ਵਿੱਚ ਬੰਦ ਕਰਕੇ ਲਾਹੌਰ ਵਿੱਚ ਜਾ ਕੇ ਸਾਧ ਸੰਗਤ ਜੀ ਜਲੂਸ ਕੱਢਿਆ। ਆਓ ਤਸਵੀਰ ਆਪ ਦੀ ਸੇਵਾ ਵਿੱਚ ਕੱਲ ਸ਼ਾਮ ਦੇ ਦੀਵਾਨਾਂ ਵਿੱਚ ਪੇਸ਼ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਗੁਰੂ ਪਾਵਨ ਗੁਰਦੇਵ ਬਖਸ਼ਿਸ਼ਾਂ ਕਰਨ। ਸ਼ਾਮ ਦੇ ਦੀਵਾਨਾਂ ਵਿੱਚ ਸਾਂਝ ਪਾਵਾਂਗੇ। ਗੁਰੂ ਪਾਤਸ਼ਾਹ ਜੀ ਰਹਿਮਤਾਂ ਦੇ ਮਾਲਕ ਬਖਸ਼ਿਸ਼ਾਂ ਕਰਨ। ਬੇਅੰਤ ਮਾਣ ਸਤਿਕਾਰ ਸੰਗਤਾਂ ਵੱਲੋਂ। ਸਾਰੀ ਸੰਗਤ ਗੱਜ ਕੇ ਕਹਿ ਦਿਓ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਆਓ ਪਿਆਰ ਵਿੱਚ ਹੁਣ ਬਾਬਾ ਜੀ ਆਪ ਜੀ ਦੇ ਨਾਲ ਸਾਧ ਸੰਗਤ ਜੀ ਮੇਰੇ ਪਾਵਨ ਗੁਰਦੇਵ ਕਿਰਪਾ ਕਰਨ। ਬੜੀ ਬਖਸ਼ਿਸ਼, ਬੜੀ ਰਹਿਮਤ ਇਹਨਾਂ ਤੇ ਸਤਿਗੁਰੂ ਦੀ। ਬਾਬਾ ਅਜੈਬ ਸਿੰਘ ਜੀ ਕਰਨਾਲ ਵਾਲੇ ਉਹ ਆਪ ਨਾਲ ਸਾਂਝ ਪਾਉਣਗੇ। ਢਾਡੀ ਜਥੇ ਨੂੰ ਆਗਿਆ ਦਿਓ, ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੱਡੇ ਭਾਗਾਂ ਵਾਲਿਓ, ਸ਼ਹੀਦੀ ਦਿਹਾੜਾ ਬਾਬਾ ਬੰਦਾ ਸਿੰਘ ਬਹਾਦਰ।